ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਜਨਮ ਕਥਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਜੋ ਭਾਈ ਸਾਹਿਬ ਬਾਲਾ ਜੀ ਬੜੇ ਪ੍ਰੇਮ ਸਹਿਤ ਖਡੂਰ ਸਾਹਿਬ ਵਿਖੇ ਸਿੱਖ ਸੰਗਤਾਂ ਨੂੰ ਸਰਵਣ ਕਰਾ ਰਹੇ ਹਨ। ਸਤਿਗੁਰੂ ਜੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਜਿੱਥੇ ਦੀਵਾਨ ਸਜਿਆ ਹੋਇਆ ਹੈ, ਉੱਥੇ ਨਾਲ ਧੰਨ ਬਾਬਾ ਬੁੱਢਾ ਜੀ ਨੂੰ ਬੜੇ ਉੱਚੇ ਆਸਣ 'ਤੇ ਬਿਰਾਜਮਾਨ ਕੀਤਾ ਹੋਇਆ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹ ਵੀ ਬਿਰਾਜਮਾਨ ਹਨ। ਉੱਚੀ ਜਗ੍ਹਾ 'ਤੇ ਆਸਣ ਵਿਛਾ ਕੇ ਧੰਨ ਭਾਈ ਬਾਲਾ ਜੀ ਉਹ ਵੀ ਬਿਰਾਜਮਾਨ ਹਨ ਸਿੱਖ ਸੰਗਤਾਂ ਨੂੰ ਕਥਾ ਸਰਵਣ ਕਰਾਉਣ ਦੇ ਲਈ। ਮੋਢੀ ਸਿੱਖ ਭਾਈ ਜੀਵਾ ਜੀ, ਭਾਈ ਪਾਰੋ ਜੀ ਅਤੇ ਜਿਹੜੇ ਗੁਰੂ ਦੇ ਲੰਗਰ ਸਜਾਉਂਦੇ ਸਨ ਭਾਈ ਜੀਵਾ ਜੀ, ਭਾਈ ਜੁਲਕਾ ਜੀ ਇਤਿਆਦਿਕ ਸਿੱਖ ਗੁਰੂ ਜੀ ਦੇ ਚਰਨਾਂ ਵਿੱਚ ਬਿਰਾਜਮਾਨ ਹਨ। ਨਾਲ ਭਾਈ ਪੈੜਾ ਮੋਖਾ ਜੀ ਲਿਖਾਰੀ, ਜੋ ਗੁਰੂ ਪਾਤਸ਼ਾਹ ਜੀ ਦਾ ਜੀਵਨ ਬੜੇ ਸਤਿਕਾਰ ਸਹਿਤ ਕਾਗਜ਼ ਕਲਮ ਦਵਾਤ ਲੈ ਕੇ ਹਾਜ਼ਰ ਬੈਠੇ ਹਨ, ਤਾਂ ਕਿ ਜੋ ਜੀਵਨ ਹੈ ਸੱਚੇ ਪਾਤਸ਼ਾਹ ਜੀ ਦਾ ਉਹ ਲਿਖਿਆ ਜਾ ਸਕੇ। ਸਾਹਮਣੇ ਜੋ ਦੀਵਾਨ ਸਜਿਆ ਹੈ, ਸਜੇ ਹੋਏ ਦੀਵਾਨਾਂ ਦੇ ਅੰਦਰ ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਸਭ ਸਜੇ ਹੋਏ ਹਨ। ਵਿਚਕਾਰੋਂ ਦੀ ਰਸਤਾ ਜਿਸ ਦੇ ਵਿੱਚ ਦੀ ਆ ਕੇ ਸੰਗਤਾਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਨਮਸਕਾਰਾਂ ਕਰਦੀਆਂ ਨੇ। ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਸਤਿਗੁਰੂ ਜੀ ਤੋਂ ਇਜਾਜ਼ਤ ਮੰਗੀ ਕਿ ਸਤਿਗੁਰੂ ਜੀ, ਆਪ ਜੀ ਕਿਰਪਾ ਕਰੋ ਕਿ ਦਾਸ ਜੋ ਚੱਲ ਰਹੀ ਲੜੀਵਾਰ ਕਥਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ, ਉਸ ਨੂੰ ਆਰੰਭ ਕਰਾਂ। ਸਤਿਗੁਰੂ ਜੀ ਦਾ ਇਸ਼ਾਰਾ ਪਾ ਕੇ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਜਿੱਥੇ ਗੁਰੂ ਅੰਗਦ ਦੇਵ ਮਹਾਰਾਜ ਜੀ ਅਵਤਾਰ ਹੋਏ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਹੋਏ ਅਤੇ ਅੱਗੇ ਚੱਲ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਹੋਏ, ਸੋ ਉਹਨਾਂ ਦਾ ਇੱਕ ਸਿੱਖ ਹੋਇਆ ਭਾਈ ਹਿੰਦਾਲ ਨਾਮੀ ਦਾ, ਸੋ ਜੋ ਗੁਰੂ ਦੇ ਲੰਗਰਾਂ ਵਿੱਚ ਬੇਅੰਤ ਸੇਵਾ ਕਰਦਾ ਸੀ। ਇੰਨੀ ਪ੍ਰੇਮ ਨਾਲ ਸੇਵਾ ਕਰਿਆ ਕਰੇ, ਦਿਨ ਰਾਤ ਲੱਗਿਆ ਰਹੇ ਕਿ ਆਟਾ ਗੁੰਨਣ ਦੇ ਵਿੱਚ। ਸੋ ਇੱਕ ਦਿਨ ਸਤਿਗੁਰੂ ਜੀ ਅਚਾਨਕ ਲੰਗਰ ਵਿੱਚ ਆਏ ਅਤੇ ਭਾਈ ਹਿੰਦਾਲ ਆਟਾ ਗੁੰਨ ਰਿਹਾ ਸੀ, ਜਿਸ ਦੇ ਨਾਲ ਉਹ ਫਿਰ ਖੜ੍ਹੇ ਹੋ ਗਏ ਹੱਥ ਬੰਨ੍ਹ ਕੇ ਭਾਈ ਹਿੰਦਾਲ ਜੀ, ਅਤੇ ਸਮਾਂ ਨਾ ਲੱਗਿਆ ਕਿ ਹੱਥ ਧੋ ਸਕਣ, ਸੋ ਹੱਥ ਪਿੱਛੇ ਕਰ ਲਏ। ਸੋ ਸਤਿਗੁਰੂ ਮਹਾਰਾਜ ਜੀ ਬੜੇ ਖੁਸ਼ ਹੋਏ ਕਿ ਗੁਰੂ ਦਾ ਪ੍ਰੇਮੀ ਸਿੱਖ ਹੈ ਜੋ ਸਤਿਗੁਰੂ ਜੀ ਦੇ ਇਸ ਪਾਵਨ ਦੀਵਾਨ ਵਿੱਚ ਲੰਗਰਾਂ ਵਿੱਚ ਹਾਜ਼ਰੀ ਭਰ ਰਿਹਾ ਹੈ। ਸੋ ਉਹਨਾਂ ਦੀ ਔਲਾਦ ਅੱਗੇ ਚੱਲ ਕੇ ਹੋਈ, ਉਹ ਔਲਾਦ ਐਸੀ ਹੋਈ ਕਿ ਜਿਸ ਨੇ ਚੱਲ ਕੇ ਉਹਨਾਂ ਵਿੱਚੋਂ ਦੋ ਐਸੇ ਸਿੱਖ ਹੋਏ ਜੋ ਉਹਨਾਂ ਦੇ ਕੁਲ ਵਿੱਚੋਂ ਸਨ ਕਿ ਉਹਨਾਂ ਨੇ ਅੱਗੇ ਜਾ ਕੇ ਜੋ ਪੋਥੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਲਿਖੀ ਹੋਈ ਸੀ, ਸੋ ਪੋਥੀ ਜਿੱਥੇ ਹਿੰਦਾਲ ਦਾ ਇੱਕ ਸਪੁੱਤਰ ਰਲ ਗਿਆ ਹੈ, ਉੱਥੇ ਨਾਲ ਇੱਕ ਕਬੀਰ ਪੰਥੀ ਰਲ ਗਿਆ। ਦੋਨਾਂ ਨੇ ਮਿਲ ਕੇ ਜੋ ਅਸਲ ਪੋਥੀ ਸੀ ਉਹ ਬਿਆਸਾ ਦਰਿਆ ਦੇ ਵਿੱਚ ਸੁੱਟ ਦਿੱਤੀ ਅਤੇ ਆਪਣੇ ਵੱਲੋਂ ਇੱਕ ਪੋਥੀ ਲਿਖੀ ਗਈ। ਉਹ ਪੋਥੀ ਵਿੱਚ ਗੁਰੂ ਜੀ ਨਾਲੋਂ ਆਪਣੇ ਵੱਡਿਆਂ ਦੀ ਜ਼ਿਆਦਾ ਸੋਭਾ ਲਿਖੀ ਗਈ, ਤਾਂ ਕਿ ਜੋ ਸਾਰੀ ਸਿੱਖੀ ਹੈ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ, ਉਹ ਸਾਡੇ ਕੋਲ ਆਉਣ ਲੱਗ ਪਏ। ਸੋ ਇਸ ਤਰ੍ਹਾਂ ਮਨ ਵਿੱਚ ਸੋਚਦੇ ਰਹੇ ਅਤੇ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਜਾਂ ਜੋ ਸ਼੍ਰੇਸ਼ਟ ਜਸ ਹੈ, ਇਹਨਾਂ ਨੇ ਜਿੱਥੇ ਆਪਣੀ ਗੁਸਤਾਖੀ ਕੀਤੀ, ਉਸ ਪੋਥੀ ਦੇ ਵਿੱਚ ਆਪਣੇ ਵੱਲੋਂ ਕੁਛ ਵੱਧ ਘੱਟ ਐਸੀਆਂ ਗੱਲਾਂ ਲਿਖੀਆਂ ਗਈਆਂ, ਪਰ ਆਉਣ ਵਾਲੀ ਸੰਗਤ ਜੋ ਹੈ ਉਹ ਸਿਆਣੀ ਹੋਏਗੀ। ਜਿਸ ਤਰ੍ਹਾਂ ਖੀਰ ਤਿਆਰ ਹੋ ਜਾਂਦੀ ਹੈ, ਖੀਰ ਵਿੱਚ ਜੇ ਮੱਖੀ ਪੈ ਜਾਏ ਤਾਂ ਸਾਰੀ ਖੀਰ ਨੂੰ ਸੁੱਟਿਆ ਨਹੀਂ ਜਾਂਦਾ, ਉਹਦੇ ਵਿੱਚੋਂ ਮੱਖੀ ਨੂੰ ਕੱਢ ਕੇ ਖੀਰ ਖਾਧੀ ਜਾਂਦੀ ਹੈ। ਇਹ ਭਾਈ ਸੰਤੋਖ ਸਿੰਘ ਜੀ ਨੇ ਆਖਿਆ ਕਿ ਜਿਸ ਤਰ੍ਹਾਂ ਵੀ ਸਿੱਖ ਸੰਗਤ ਇਸ ਗ੍ਰੰਥ ਨੂੰ ਅਤੇ ਇਹਦੇ ਵਿੱਚੋਂ ਸੋਧ ਕਰਕੇ ਆਪਣਾ ਗੁਰੂ ਦਾ ਜੀਵਨ ਸਿੱਖ ਸੰਗਤਾਂ ਪੜ੍ਹ ਸੁਣ ਕੇ ਲਾਹਾ ਪ੍ਰਾਪਤ ਕਰਨ। ਸੋ ਭਾਈ ਹਿੰਦਾਲ ਦੀ ਸਾਖੀ ਆਪ ਜੀ ਸਰਵਣ ਕਰ ਚੁੱਕੇ ਹੋ। ਅੱਗੇ ਜੋ ਭਾਈ ਲਾਲੋ ਦੀ ਸਾਖੀ ਆ ਰਹੀ ਹੈ, ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਜੋ ਭਾਈ ਲਾਲੋ ਗੁਰੂ ਦਾ ਸਿੱਖ, ਸੋ ਕਿਵੇਂ ਉਹਨੂੰ ਜਾ ਕੇ ਸੱਚੇ ਪਾਤਸ਼ਾਹ ਜੀ ਮਿਲਦੇ ਹਨ ਏਮਨਾਬਾਦ ਦੇ ਵਿੱਚ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਅੰਦਰ ਹੈ। ਸੋ ਕਿਵੇਂ ਉੱਥੇ ਸਤਾਰਾਂ ਦਿਨ ਰਹੇ, ਸੋ ਸਾਰਾ ਪ੍ਰਸੰਗ ਜੋ ਆ ਰਿਹਾ ਸਤਿਗੁਰੂ ਜੀ ਆਪ ਜੀ ਕਿਰਪਾ ਸਦਕਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਦਾ ਸਦਕਾ ਅਤੇ ਤੁਹਾਡੀ ਦਇਆ ਦਾ ਸਦਕਾ, ਸੰਗਤਾਂ ਦੇ ਅਸੀਸ ਦਾ ਸਦਕਾ ਮੈਂ ਆਪ ਜੀ ਨੂੰ ਉਹ ਪ੍ਰਸੰਗ ਸਰਵਣ ਕਰਾਉਂਦਾ ਹਾਂ। ਭਾਈ ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ ਜੀ, ਗੁਰੂ ਜੀ ਮਰਦਾਨੇ ਨੂੰ ਨਾਲ ਲੈ ਕੇ ਸੁਲਤਾਨਪੁਰ ਤੋਂ ਬਾਹਰ ਨਿਕਲ ਕੇ ਮਰਦਾਨੇ ਨੂੰ ਕਹਿਣ ਲੱਗੇ ਕਿ ਦੱਸ ਬਈ ਕਿੱਧਰ ਨੂੰ ਚੱਲੀਏ? ਮਰਦਾਨੇ ਨੇ ਕਿਹਾ ਕਿ ਸੱਚੇ ਪਾਤਸ਼ਾਹ ਜੀ, ਜਿੱਧਰ ਤੁਹਾਡੀ ਮਰਜ਼ੀ ਹੈ, ਮੈਂ ਤਾਂ ਆਪ ਜੀ ਦਾ ਸੇਵਕ ਹਾਂ, ਜਿੱਧਰ ਆਪ ਜੀ ਲੈ ਕੇ ਚੱਲੋਗੇ ਉੱਧਰ ਹੀ ਚੱਲ ਪਵਾਂਗਾ। ਸੋ ਤੁਹਾਡਾ ਜੋ ਹੁਕਮ ਚੱਲੇਗਾ, ਮੇਰੀ ਮਰਜ਼ੀ ਕੋਈ ਨਹੀਂ ਚੱਲ ਸਕਦੀ। ਸੋ ਗੁਰੂ ਜੀ ਚੱਲ ਪਏ ਅਤੇ ਸਤਾਰਾਂ ਦਿਨ ਪਿੱਛੋਂ ਏਮਨਾਬਾਦ ਵਿਖੇ ਭਾਈ ਲਾਲੋ ਰਾਮਗੜ੍ਹੀਏ ਤਰਖਾਣ ਦੇ ਗ੍ਰਹਿ ਵਿਖੇ ਪਹੁੰਚੇ ਤੇ ਭਾਈ ਲਾਲੋ ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋਇਆ ਤੇ ਪੁੱਛਣ ਲੱਗਾ, ਮਹਾਰਾਜ ਤੁਸੀਂ ਕਿੱਧਰ ਆਏ ਹੋ? ਤੁਹਾਡਾ ਭੇਸ ਵੇਖ ਕੇ ਮੈਂ ਅਨੁਮਾਨ ਕਰਦਾ ਹਾਂ ਕਿ ਤੁਸੀਂ ਨਾਨਕ ਤਪਾ ਤਾਂ ਨਹੀਂ ਹੋ। ਮਰਦਾਨੇ ਨੇ ਕਿਹਾ ਕਿ ਜੋ ਤੁਸੀਂ ਕਹਿੰਦੇ ਹੋ ਸੋ ਸੱਚ ਹੈ। ਭਾਈ ਲਾਲੋ ਮਰਦਾਨੇ ਨੂੰ ਕਹਿਣ ਲੱਗਾ ਕਿ ਆਪਣਾ ਸਾਰਾ ਹਾਲ ਸੁਣਾਓ। ਮਰਦਾਨੇ ਨੇ ਕਿਹਾ, ਮੇਰਾ ਨਾਮ ਮਰਦਾਨਾ ਹੈ, ਮੈਂ ਬੇਦੀਆਂ ਦੀ ਕੁਲ ਦਾ ਮਰਾਸੀ ਹਾਂ। ਇਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਨ੍ਹਾਂ ਦੇ ਮੈਂ ਨਾਲ ਹਾਂ, ਮੇਰੇ ਮਾਲਕ ਹਨ। ਭਾਈ ਲਾਲੋ ਨੇ ਇਹ ਸੁਣ ਕੇ ਗੁਰੂ ਜੀ ਦੇ ਚਰਨਾਂ ਪਰ ਮੱਥਾ ਟੇਕਿਆ ਤੇ ਮੰਜੇ ਪਰ ਬੜੇ ਸਤਿਕਾਰ ਨਾਲ ਬਹਾ ਕੇ ਆਗਿਆ ਲੈ ਪ੍ਰਸ਼ਾਦਾ ਸਜਾਉਣ ਲੱਗ ਗਿਆ। ਮਰਦਾਨੇ ਪੁੱਛਿਆ, ਗੁਰੂ ਜੀ ਇਹ ਕੌਣ ਹੈ ਜਿਸ ਪਰ ਤੁਸਾਂ ਇਤਨਾ ਇਤਨੀ ਕਿਰਪਾ ਕੀਤੀ ਹੈ? ਗੁਰੂ ਜੀ ਕਿਹਾ ਕਿ ਭਾਈ ਇਹ ਪੁਰਾਣਾ ਭਗਤ ਹੈ, ਇਸ ਦੇ ਸੰਗ ਕਰਕੇ ਬਹੁਤਿਆਂ ਦਾ ਭਲਾ ਹੋਵੇਗਾ। ਇਹਨਾਂ ਨੂੰ ਭਾਈ ਲਾਲੋ ਜੀ ਆ ਗਏ ਤੇ ਕਿਹਾ, ਮਹਾਰਾਜ ਭੋਜਨ ਤਿਆਰ ਹੈ, ਚੌਂਕੇ ਵਿੱਚ ਚੱਲ ਕੇ ਆਪ ਜੀ ਭੋਜਨ ਛਕੋ। ਗੁਰੂ ਜੀ ਕਿਹਾ ਕਿ ਇੱਥੇ ਹੀ ਲੈ ਆਓ, ਜਿਤਨੀ ਧਰਤੀ ਸਭ ਚੌਂਕਾ ਹੀ ਹੈ। ਜਿਹੜੇ ਸੱਚ ਵਿੱਚ ਰਤੇ ਹਨ ਉਹਨਾਂ ਦਾ ਭਰਮ ਮਿਟ ਗਿਆ ਹੈ। ਇਹ ਸੁਣ ਭਾਈ ਲਾਲੋ ਬਾਜਰੇ ਦੀ ਰੋਟੀ ਤੇ ਸਾਗ ਲੈ ਆਇਆ, ਜਿਸ ਨੂੰ ਦੇਖ ਕੇ ਮਰਦਾਨੇ ਨੇ ਮਨ ਵਿੱਚ ਕਿਹਾ ਕਿ ਇਹ ਕੀ ਖਾਣਾ ਤਿਆਰ ਹੈ। ਗੁਰੂ ਜੀ ਮਨ ਦੀ ਜਾਣ ਕੇ ਕਹਿਣ ਲੱਗੇ, ਮਰਦਾਨਿਆ ਖਾਵੇਂਗਾ ਤਾਂ ਪਤਾ ਲੱਗੇਗਾ। ਇਹ ਕਹਿ ਕੇ ਆਪਣੇ ਹੱਥ ਨਾਲ ਰੋਟੀ ਦੇ ਕੇ ਕਿਹਾ, ਦੱਸ ਕੈਸਾ ਸਵਾਦ ਆਇਆ ਈ? ਮਰਦਾਨੇ ਨੇ ਜਦ ਬੁਰਕੀ ਮੂੰਹ 'ਚ ਪਾਈ ਤਾਂ ਉਸ ਨੂੰ ਅੰਮ੍ਰਿਤ ਵਰਗਾ ਸਵਾਦ ਆਇਆ ਤੇ ਬੜਾ ਆਨੰਦ ਹੋ ਕਹਿਣ ਲੱਗਾ, ਮਹਾਰਾਜ ਇਸ ਦਾ ਅਚਰਜ ਸਵਾਦ ਹੈ। ਭਾਈ ਲਾਲੋ ਨੇ ਕਿਹਾ, ਹੇ ਸਤਿਗੁਰੂ, ਤੁਸਾਂ ਬਿਦਰ ਦੇ ਸਾਗ ਤੇ ਸੁਦਾਮੇ ਦੇ ਚੌਲਾਂ ਵਾਂਗੂ ਮੇਰੀ ਇਹ ਸੁੱਕੀ ਰੋਟੀ ਅੰਗੀਕਾਰ ਕਰਕੇ ਨਿਹਾਲ ਕੀਤਾ ਹੈ। ਮੇਰਾ ਧੰਨ ਜਨਮ ਹੈ ਜੋ ਦਾਸ ਦੇ ਘਰ ਆ ਕੇ ਵਡਿਆਈ ਬਖਸ਼ੀ ਹੈ। ਇਹ ਕਹਿ ਕੇ ਗੁਰੂ ਜੀ ਦੇ ਚਰਨਾਂ 'ਤੇ ਸਿਰ ਰੱਖ ਕੇ ਤੇ ਨਮਸਕਾਰ ਕੀਤੀ, ਜਿਸ ਨੂੰ ਗੁਰੂ ਜੀ ਨੇ ਆਪਣੇ ਹੱਥ ਨਾਲ ਚੁੱਕਿਆ ਉਸ ਦੇ ਸੀਸ ਨੂੰ, ਤੇ ਗੁਰੂ ਜੀ ਦੇ ਹੱਥ ਛੂਹਣ ਦੇ ਸਾਰ ਹੀ ਭਾਈ ਲਾਲੋ ਦੇ ਕਪਾਟ ਖੁੱਲ੍ਹ ਗਏ, ਤਿੰਨਾਂ ਲੋਕਾਂ ਦਾ ਗਿਆਨ ਹੋ ਗਿਆ, ਰਾਮ ਰੰਗ ਵਿੱਚ ਰੰਗਿਆ ਗਿਆ। ਜਦ ਤਿੰਨ ਦਿਨ ਬੀਤ ਗਏ ਤਾਂ ਗੁਰੂ ਜੀ ਨੇ ਕਿਹਾ, ਹੁਣ ਭਾਈ ਲਾਲੋ ਤੇਰੇ ਤੋਂ ਅਸੀਂ ਵਿੱਦਿਆ ਲੈ ਕੇ ਕਿਤੇ ਹੋਰ ਤੇ ਚੱਲੀਏ। ਜਦ ਭਾਈ ਲਾਲੋ ਨੇ ਇਹ ਗੱਲ ਸੁਣੀ ਤਾਂ ਬਹੁਤ ਵਿਆਕੁਲ ਹੋ ਗਿਆ, ਵੈਰਾਗ ਵਿੱਚ ਆ ਗਿਆ। ਕਹਿਣ ਲੱਗਾ, ਸਤਿਗੁਰੂ ਜੀ, ਮੈਥੋਂ ਕੀ ਭੁੱਲ ਹੋਈ ਹੈ, ਮੈਥੋਂ ਕੀ ਅਵਗਿਆ ਹੋਈ ਹੈ ਜੋ ਤੁਸੀਂ ਉਦਾਸ ਹੋ ਗਏ ਹੋ? ਮੇਰੇ ਔਗਣ ਬਖਸ਼ ਕੇ ਕਿਰਪਾ ਕਰੋ, ਰੁੱਖਾ ਮਿੱਸਾ ਭੋਜਨ ਛਕ ਕੇ ਕੁਝ ਚਿਰ ਜ਼ਰੂਰ ਰਹੋ। ਗੁਰੂ ਜੀ ਨੇ ਮਰਦਾਨੇ ਵੱਲ ਤੱਕਿਆ। ਮਰਦਾਨੇ ਕਿਹਾ, ਤੁਸੀਂ ਇੱਥੇ ਮਹੀਨਾ ਠਹਿਰੋ, ਇਤਨੇ ਚਿਰ ਤਲਵੰਡੀ ਮੈਂ ਜਾ ਕੇ ਸੁੱਖ ਸਾਂਦ ਦਾ ਸੁਨੇਹਾ ਪਤਾ ਲੈ ਆਵਾਂ। ਨਾਲੇ ਮੈਨੂੰ ਮੈਥੋਂ ਦੇ ਲੋਕ ਹਾਸੀ ਕਰਦੇ ਹਨ, ਜੋ ਇੱਥੋਂ ਦੇ ਨਿਵਾਸੀ ਹਨ, ਕਹਿੰਦੇ ਨੇ ਕਿ ਭਾਈ ਲੋਕਾਂ ਦੀ ਪਰਵਾਹ ਨਹੀਂ ਕਰੀਦੀ। ਗੁਰੂ ਸਾਹਿਬ ਜੀ ਕਹਿਣ ਲੱਗੇ, ਕਿਉਂਕਿ ਲੋਕ ਤਾਂ ਕਿਤੇ ਕਿਸੇ ਤਰ੍ਹਾਂ ਖੁਸ਼ ਨਹੀਂ ਹੋ ਸਕਦੇ। ਉੱਠ ਚੱਲਾਂ ਤਾਂ ਆਖੀਐ ਛਾਰ ਗਿਆ ਸਿਰ ਘਾਤ, ਬੈਠ ਰਹਾ ਤਾਂ ਆਖੀਐ ਬੈਠਾ ਸੱਥਰ ਘੱਤ, ਜੇ ਬੋਲਾਂ ਤਾਂ ਆਖੀਐ ਬੜ ਬੜ ਕਰੇ ਬਹੁਤ, ਚੁੱਪ ਕਰਾਂ ਤਾਂ ਆਖੀਐ ਇਤ ਘਟ ਨਾਹੀ ਮਤ, ਕਾਈ ਗੱਲ ਨਾ ਮੇਵਈ ਕਿਥੇ ਕੱਢਾਂ ਝੱਤ, ਇੱਥੇ ਉਥੇ ਨਾਨਕਾ ਕਰਤਾ ਰੱਖੈ ਪੱਤ। ਭਾਵ ਇਹਨਾਂ ਲੋਕਾਂ ਤੋਂ ਤਾਂ ਜੇ ਉਹ ਨਿਰੰਕਾਰ ਹੀ ਬਚਾਵੇ, ਉਹ ਕਰਤਾਰ ਹੀ ਬਚਾਵੇ ਤਾਂ ਬਚੀਦਾ ਹੈ। ਭਾਈ ਲਾਲੋ ਨੇ ਬੇਨਤੀ ਕੀਤੀ ਕਿ ਹੇ ਕਰੁਣਾ ਨਿਧ, ਘੱਟੋ ਘੱਟ ਇੱਕ ਮਹੀਨਾ ਜ਼ਰੂਰ ਰਹੋ। ਦੇਖ ਦੀਨਤਾ ਦਾਸ ਈਠ ਕੀ, ਮਾਨ ਲਈਏ ਤੇ ਬਹਿਨਾ, ਲਾਲੋ ਬਚਨ ਨਾ ਮੇਟਿਆ ਜਾਈ, ਭਨਤ ਪਏ ਗੁਰ ਐਨਾ। ਭਾਵ ਨਿਮਰਤਾ ਦੇ ਬਚਨ ਸੁਣ ਕੇ ਕਿਹਾ, ਭਾਈ ਤੇਰਾ ਬਚਨ ਮੋੜ ਨਹੀਂ ਸਕਦੇ। ਉਪਰੰਤ ਗੁਰੂ ਜੀ ਨੇ ਮਰਦਾਨਾ ਨੂੰ ਕਿਹਾ ਕਿ ਅਸੀਂ ਇੱਕ ਮਹੀਨਾ ਇੱਥੇ ਰਹਿ ਕੇ ਫਿਰ ਕਿਤੇ ਹੋਰ ਥਾਂ ਚੱਲਾਂਗੇ। ਮਰਦਾਨੇ ਕਿਹਾ, ਮੈਨੂੰ ਆਗਿਆ ਦਿਓ, ਮੈਂ ਘਰੋਂ ਹੋ ਆਵਾਂ, ਔਰ ਤੁਸੀਂ ਦੱਸੋ ਕੀ ਕਹਾਂ ਘਰੇ ਜਾ ਕੇ। ਗੁਰੂ ਜੀ ਨੇ ਕਿਹਾ, ਭਾਈ ਜੋ ਦੇਖਦਾ ਹੈ ਸੋ ਕਹਿ ਦੇਈਂ, ਪਰ ਛੇਤੀ ਆਉਣਾ ਕਰੀਂ। ਮਰਦਾਨਾ ਆਗਿਆ ਲੈ ਕੇ ਚਲਾ ਗਿਆ। ਇੱਧਰ ਗੁਰੂ ਜੀ ਸਾਰਾ ਦਿਨ ਬਾਹਰ ਵਣ ਵਿੱਚ ਰਹਿਣ ਤੇ ਸ਼ਾਮ ਪਈ ਲਾਲੋ ਦੇ ਘਰ ਆ ਜਾਣ। ਲਾਲੋ ਬੜਾ ਪ੍ਰੇਮ ਨਾਲ ਪ੍ਰਸ਼ਾਦ ਛਕਾਵੇ ਤੇ ਮੁੱਠੀ ਚਾਪੀ ਦੀ ਸੇਵਾ ਕਰੇ, ਆਪਣੇ ਧੰਨ ਭਾਗ ਸਮਝੇ। ਗੁਰੂ ਜੀ ਦੇ ਸੰਗ ਕਰਕੇ ਭਾਈ ਲਾਲੋ ਦੀ ਮਨ ਨਿਰਮਲ ਹੋ ਗਿਆ, ਅਗਿਆਨ ਜਾਂਦਾ ਰਿਹਾ, ਵਾਸ਼ਨਾਵਾਂ ਮਿਟ ਗਈਆਂ ਤੇ ਜੀਵਨ ਮੁਕਤ ਹੋ ਕੇ ਸੰਸਾਰ ਵਿੱਚ ਵਿਚਰਦਾ ਰਿਹਾ।
ਸੋ ਇਸ ਤਰ੍ਹਾਂ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਇਹ ਜੋ ਭਾਈ ਲਾਲੋ ਦਾ ਜੀਵਨ ਸੀ, ਗੁਰੂ ਜੀ ਦੇ ਦਰਸ਼ਨ ਹੋਣ ਨਾਲ, ਸੇਵਾ ਕਰਨ ਨਾਲ, ਸਿਮਰਨ ਕਰਨ ਨਾਲ ਬਦਲ ਗਿਆ, ਜੀਵਨ ਮੁਕਤ ਹੋ ਗਿਆ। ਅਤੇ ਨਾਲ ਹੀ ਪ੍ਰਸੰਗ ਆਉਣਾ ਸੱਚੇ ਪਾਤਸ਼ਾਹ ਜੀ ਮਲਕ ਭਾਗੋ ਦਾ, ਉਹ ਮੈਂ ਕੱਲ੍ਹ ਨੂੰ ਭਰੇ ਦੀਵਾਨ ਵਿੱਚ ਸਰਵਣ ਕਰਾਵਾਂਗਾ। ਇੱਥੇ ਹੀ ਮੈਂ ਆਪ ਜੀ ਤੋਂ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹਾਂ ਅਤੇ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਜੀ ਰਹਿਮਤ ਕਰਨ, ਸੁਣੇ ਹੋਏ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਪਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਜੁੜੇ ਰਹੋ ਚੈਨਲ ਦੇ ਨਾਲ ਤਾਂ ਕਿ ਆਪਾਂ ਲੜੀਵਾਰ ਚੱਲ ਰਹੀ ਜੀਵਨ ਕਥਾ ਭਾਈ ਸੰਤੋਖ ਸਿੰਘ ਜੀ ਦੀ ਉਚਾਰਨ ਕੀਤੀ ਹੋਈ ਤੇ ਉਹ ਸਰਵਣ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।